ਸ਼੍ਰੀਲੰਕਾ 'ਚ ਕਾਰ ਰੇਸਿੰਗ ਦੌਰਾਨ ਦਰਦਨਾਕ ਹਾਦਸਾ। ਕਾਰ ਟਰੈਕ ਤੋਂ ਉਤਰ ਕੇ ਦਰਸ਼ਕਾਂ 'ਚ ਹੋਈ ਦਾਖਲ, ਪੈ ਗਿਆ ਚੀਕ ਚਿਹਾੜਾ। ਮਨੋਰੰਜਨ ਲਈ ਆਏ ਲੋਕਾਂ ਦੀ ਜਾਨ ਤੇ ਬਣੀ। ਅੱਠ ਸਾਲ ਦੀ ਬੱਚੀ ਸਮੇਤ ਸੱਤ ਲੋਕਾਂ ਦੀ ਮੌਤ, ਤੇਈ ਲੋਕ ਗੰਭੀਰ ਰੂਪ ਵਿੱਚ ਜ਼ਖਮੀ। ਕਾਰ ਰੇਸਿੰਗ ਦੇਖਣ ਆਏ ਲੋਕਾਂ ਦੀ ਜਾਨ ਤੇ ਉਸ ਸਮੇਂ ਬਣ ਗਈ ਜਦੋਂ ਕਾਰ ਟਰੈਕ ਤੋਂ ਉਤਰ ਕੇ ਸਿੱਧਾ ਲੋਕਾਂ 'ਚ ਆ ਵੜੀ ਤੇ ਇਸ ਹਾਦਸੇ ਦੇ ਵਿੱਚ ਸੱਤ ਲੋਕਾਂ ਦੀ ਮੌਤ ਹੋ ਗਈ, ਜਿਨ੍ਹਾਂ ਦੇ ਵਿੱਚ ਇੱਕ ਅੱਠ ਸਾਲ ਦੀ ਬੱਚੀ ਵੀ ਮੌਜੂਦ ਸੀ। ਦੱਸਦੀ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਕਾਰ ਰੇਸਿੰਗ ਦੇਖਣ ਪਹੁੰਚੇ ਸੀ। ਇਸ ਦੌਰਾਨ ਇੱਕ ਕਾਰ ਟਰੈਕ ਤੋਂ ਉਤਰ ਗਈ ਤੇ ਸਿੱਧਾ ਲੋਕਾਂ ਦੇ ਵੱਲ ਨੂੰ ਚੱਲ ਪਈ, ਜਿਸ ਦੇ ਵਿੱਚ ਕਈ ਲੋਕਾਂ ਨੂੰ ਇਹ ਕਾਰ ਕੁਚਲਦੀ ਗਈ ਤੇ ਇਸ ਹਾਦਸੇ ਦੇ ਵਿੱਚ ਕਈ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਉੱਥੇ ਹੀ ਸੱਤ ਲੋਕਾਂ ਦੀ ਮੌਤ ਹੋ ਗਈ। ਸ਼੍ਰੀਲੰਕਾ ਦੇ ਸੈਂਟਰਲ ਹਿੱਲ 'ਚ ਮੋਟਰ ਕਾਰ ਰੇਸਿੰਗ ਦੌਰਾਨ ਇਹ ਹਾਦਸਾ ਵਾਪਰਿਆ, ਜਿਸ ਵਿੱਚ ਅੱਠ ਸਾਲ ਦੀ ਬੱਚੀ ਸਮੇਤ ਸੱਤ ਲੋਕਾਂ ਦੀ ਮੌਤ ਹੋ ਗਈ, ਤੇਈ ਹੋਰ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਦੱਸਦੀ ਕਿ ਫੋਕਲ ਹਿੱਲ ਸੁਪਰ ਕ੍ਰਾਸ ਦੋ ਹਜ਼ਾਰ ਚੌਵੀ ਵਿੱਚ ਹਿੱਸਾ ਲੈਣ ਵਾਲੀ ਇੱਕ ਕਾਰ ਟਰੈਕ ਤੋਂ ਉਤਰ ਗਈ ਅਤੇ ਦਰਸ਼ਕਾਂ ਵਿੱਚ ਦਾਖਲ ਹੋ ਗਈ। ਰੇਸਿੰਗ ਨੂੰ ਦੇਖਣ ਲਈ ਇੱਕ ਲੱਖ ਤੋਂ ਵੱਧ ਲੋਕ ਇਕੱਠੇ ਹੋਏ ਸਨ। ਇਹ ਰੇਸਿੰਗ ਸ਼੍ਰੀਲੰਕਾ ਦੇ ਸੈਂਟਰਲ ਹਾਈਲੈਂਡਸ ਦੇ ਦਿਆਤਵਾਲਾ ਵਿਖੇ ਆਯੋਜਿਤ ਕੀਤੀ ਗਈ ਸੀ, ਜਿਸ ਦੌਰਾਨ ਇੱਕ ਕਾਰ ਟਰੈਕ ਤੋਂ ਉਤਰ ਗਈ ਤਾਂ ਦੇਖਦੇ ਹੀ ਦੇਖਦੇ ਚੀਕ ਚਿਹਾੜਾ ਪੈ ਗਿਆ। ਕਈ ਲੋਕ ਕਾਰ ਦੇ ਵੱਲੋਂ ਦਰੜ ਦਿੱਤੇ ਗਏ। ਇਸ ਹਾਦਸੇ ਦੇ ਵਿੱਚ ਸੱਤ ਲੋਕਾਂ ਦੀ ਮੌਤ ਹੋ ਜਾਣ ਦੀ ਖਬਰ ਹੈ। ਉੱਥੇ ਤੇਈ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਤੇ ਕੁਝ ਲੋਕਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਦੱਸਦੇ ਕਿ ਅਪ੍ਰੈਲ ਵਿੱਚ ਸਿਨਹਾਲੀ ਨਵੇਂ ਸਾਲ ਦੀਆਂ ਛੁੱਟੀਆਂ ਦੌਰਾਨ ਛੁੱਟੀਆਂ ਮਨਾਉਣ ਵਾਲੇ ਕੇਂਦਰੀ ਪਹਾੜੀਆਂ ਵਿੱਚ ਇਕੱਠੇ ਹੁੰਦੇ ਹਨ ਅਤੇ ਕਾਰ ਰੇਸ ਅਤੇ ਘੋੜ ਦੌੜ ਵਰਗੇ ਮੁਕਾਬਲੇ ਹੁੰਦੇ ਹਨ। ਈਸਟਰ ਸੰਡੇ ਦੇ ਹਮਲਿਆਂ ਤੋਂ ਬਾਅਦ ਫੋਕਸ ਹਿੱਲ ਰੇਸ ਨੂੰ ਦੋ ਹਜ਼ਾਰ ਉੱਨੀ ਵਿੱਚ ਬੰਦ ਕਰ ਦਿੱਤਾ ਗਿਆ ਸੀ। ਪੰਜ ਸਾਲਾਂ ਬਾਅਦ ਦੌੜ ਨੂੰ ਬਹਾਲ ਕੀਤਾ ਗਿਆ, ਪਰ ਬਦਕਿਸਮਤੀ ਇਹ ਰਹੀ ਕਿ ਇਸ ਸਮਾਗਮ ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ ਤੇ ਕਈ ਲੋਕਾਂ ਦੀ ਮੌਤ ਹੋ ਗਈ। ਦੱਸਦੇ ਕਿ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਤਸਵੀਰ ਦੇ ਵਿੱਚ ਇੱਕ ਟਰੈਕ ਮਾਰਸ਼ਲਾਂ ਨੂੰ ਇੱਕ ਕਾਰ ਦੇ ਪਲਟਣ ਤੋਂ ਬਾਅਦ ਹੋਰ ਡਰਾਈਵਰਾਂ ਨੂੰ ਹੌਲੀ ਕਰਨ ਲਈ ਚੇਤਾਵਨੀ ਦੇਣ ਲਈ ਪੀਲੇ ਝੰਡੇ ਲਹਿਰਾਉਂਦੇ ਦੇਖਿਆ ਜਾ ਸਕਦਾ ਹੈ, ਪਰ ਇਸ ਤੋਂ ਬਾਅਦ ਵੀ ਇੱਕ ਤੇਜ਼ ਕਾਰ ਆ ਕੇ ਲੋਕਾਂ ਨੂੰ ਟੱਕਰ ਮਾਰ ਦਿੰਦੀ ਹੈ, ਕਈ ਲੋਕ ਦਰੜ ਦਿੰਦੀ ਹੈ ਤੇ ਇਸ ਹਾਦਸੇ ਦੇ ਵਿੱਚ ਇੱਕ ਬੱਚੀ ਸਮੇਤ ਸੱਤ ਲੋਕਾਂ ਦੀ ਮੌਤ ਹੋ ਗਈ। ਉੱਥੇ ਹੀ ਇਸ ਹਾਦਸੇ ਤੋਂ ਬਾਅਦ ਚੀਕ ਚਿਹਾੜਾ ਪੈ ਗਿਆ, ਲੋਕ ਪੂਰੇ ਡਰ ਗਏ। ਜੋ ਆਪਣੇ ਮਨੋਰੰਜਨ ਲਈ ਪਹੁੰਚੇ ਸਨ, ਉਹਨਾਂ ਦੀ ਜਾਨ ਤੇ ਬਣ ਆਈ ਤੇ ਇਸ ਹਾਦਸੇ ਦੇ ਵਿੱਚ ਸਤਾਈ ਲੋਕਾਂ ਨੂੰ ਹਸਪਤਾਲ ਲਿਜਾਇਆ ਗਿਆ, ਜਿਨ੍ਹਾਂ ਦੇ ਵਿੱਚ ਸੱਤ ਦੀ ਮੌਤ ਹੋ ਗਈ ਹੈ ਤੇ ਜੋ ਬਾਕੀ ਲੋਕ ਹੈ ਉਹਨਾਂ ਦੀ ਵੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। Bureau report, Dainik Savera T V.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।